ਪ੍ਰਚਾਰ ਸਭ ਤੋਂ ਮਾੜਾ ਜੇ ਕਿਸੇ ਦਾ ਸੀ ਇਸ ਸੀਟ ਦੇ ਉੱਤੇ, ਇੱਥੋਂ ਤੱਕ ਕਿ ਅਕਾਲੀ ਦਲ ਨਾਲੋਂ ਵੀ ਮਾੜਾ ਪ੍ਰਚਾਰ ਕਾਂਗਰਸ ਦਾ ਸੀ Sangrur ਦੇ। ਤੁਸੀਂ ਦਲਿਤ ਵਰਗ ਦੇ ਲਈ ਐਡੀ ਤਕੜੀ ਸਕੀਮ ਲੈ ਕੇ ਆਏ ਹੋ ਕਿ ਉਹਨਾਂ ਨੂੰ ਤਿਰਾਸੀ ਸੌ ਰੁਪਈਆ ਦੇਣਾ ਗਰੀਬ, ਤੁਸੀਂ ਇਹਦੇ ਕਿੱਥੇ ਤੁਹਾਡੇ ਪੋਸਟਰ ਸੀ? ਗਰੀਬ ਜਨਤਾ ਤੱਕ ਇਹ ਸਕੀਮ ਪਹੁੰਚਾਉਣ ਦੇ ਲਈ ਕੀਤਾ ਕੀ? ਤੁਹਾਡੀ ਰੈਲੀ ਕਿੱਥੇ ਹੋ ਰਹੀ ਹੈ? ਤੁਹਾਡੇ ਪਿੰਡ ਦੇ ਵਿੱਚ ਜ- ਨਿੱਕੀਆਂ ਮੀਟਿੰਗਾਂ ਕਿੱਥੇ ਹੋ ਰਹੀਆਂ? ਤੁਹਾਨੂੰ ਐਂ ਨਹੀਂ ਪਤਾ ਕਿ ਕਰਨੀਆਂ ਕਿਹੜੇ ਵਰਗ 'ਚ ਆ, ਸਾਨੂੰ ਵੋਟ ਕਿਹੜੇ ਵਰਗ ਦੀ ਆ ਰਹੀ ਹੈ। ਭਰਾਜ ਜਿਹੜੇ ਐਮਐਲਏ ਆ, ਉਹਨਾਂ ਦਾ ਵਿਰੋਧ ਦੇ ਸ਼ਹਿਰ ਦੇ ਵਿੱਚ ਸ਼ਰੇਆਮ ਵਿਰੋਧ ਆ, ਪਰ Khaira ਸਾਹਿਬ ਉਹਨੂੰ ਕੈਸ਼ ਕਰ ਹੀ ਨਹੀਂ ਪਾਏ। ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਕਮਾਲ ਦਾ ਰਿਸਪਾਂਸ ਆ ਉੱਥੇ ਕਾਂਗਰਸ ਦੇ ਲਈ Sangrur ਦੇ ਵਿੱਚ। ਜੇ ਮੈਂ ਬਹੁਤ ਤੁਹਾਨੂੰ ਇਮਾਨਦਾਰੀ ਨਾਲ ਕਹਿਣਾ, ਕਾਂਗਰਸ ਆਪਦੇ ਜੇ ਵੋਟ ਵਰਗ ਨੂੰ ਭੁਗਤਾਉਣ 'ਚ ਸਫਲ ਹੋ ਗਈ ਤਾਂ ਆਮ ਆਦਮੀ ਪਾਰਟੀ ਨੂੰ ਢਾਹ ਸਕਦੀ ਹੈ, ਪਰ ਲੱਗਦਾ ਇਹੀ ਹੈ ਕਿ ਜਿੰਨਾ ਢਿੱਲਾ ਤੇ ਬੇਹਿਸਾਬਾ ਪ੍ਰਚਾਰ ਸੀਗਾ, ਇਹਨਾਂ ਤੋਂ ਵੋਟ ਭੁਗਤਾਈ ਨਹੀਂ ਜਾਣੀ ਤੇ Meet hayer ਇੱਥੋਂ ਜਿੱਤ ਜਾਣਗੇ, ਵਧੀਆ ਇੱਕ ਵਿਕਟਰੀ ਉਹ ਲੈ ਜਾਣਗੇ ਇੱਥੋਂ।
ਕਿ ਜਿਹੜਾ ਮਾਨ ਸਾਹਿਬ ਦਾ ਕਰੇਜ ਉਹ ਖਾਸ ਇੱਕ ਵਰਗ ਦੇ ਵਿੱਚ ਹੈਗਾ, ਸਿੱਖ ਭਾਈਚਾਰੇ ਦੇ ਵਿੱਚ ਹੈਗਾ। ਅ, Sangrur ਜਿਹੜਾ ਹੈਗਾ ਉਹ 'ਚ ਆਲਮੋਸਟ ਪੱਚੀ ਪਰਸੈਂਟ ਦੇ ਨੇੜੇ ਤੇੜੇ ਇਹ- ਇਹ ਹਿੰਦੂ ਪੋਪੂਲੇਸ਼ਨ ਹੈਗੀ ਹੈ। ਸੋ ਆਪਾਂ ਇਹ ਮੰਨ ਕੇ ਚੱਲੀਏ ਕਿ ਉਹਨਾਂ ਨੂੰ ਉੱਥੇ ਬਹੁਤ ਘੱਟ ਵੋਟ ਪੈਣੀ ਹੈ। ਇਸ ਤੋਂ ਇਲਾਵਾ ਦਲਿਤ ਵਰਗ ਦੇ ਵਿੱਚ ਵੀ ਸਿਮਰਨਜੀਤ ਸਿੰਘ ਮਾਨ ਦਾ ਦਿਖ- ਉਹ ਨਹੀਂ ਦਿਖਾਈ ਦਿੱਤੇ। ਤੇ ਆਪਾਂ ਜੇ- ਜੇ ਮਲੇਰਕੋਟਲੇ ਨੂੰ ਦੇਖਦੇ ਹਾਂ, ਮਲੇਰਕੋਟਲਾ ਹੁਣ ਤੱਕ ਸਿਮਰਨਜੀਤ ਸਿੰਘ ਮਾਨ ਦਾ ਗੜ੍ਹ ਰਿਹਾ। ਮਲੇਰਕੋਟਲਾ ਅ, ਉੱਨੀ ਸੌ ਬਾਨਵੇਂ ਤੋਂ ਬਾਅਦ ਬਾਬਰੀ ਮਸਜਿਦ ਜਦੋਂ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਉਹਦੇ ਵਾਸਤੇ, ਉਸ ਤੋਂ ਲਗਾਤਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਂਦਾ ਰਿਹਾ ਹੈਗਾ। ਸੋ ਉਹ ਫੈਕਟਰ ਜਿਹੜਾ ਹੈਗਾ ਇਸ ਵੇਲੇ ਦਿਖਾਈ ਨਹੀਂ ਦਿੱਤਾ। Sangrur ਚੋਂ ਪਤਾ ਲੱਗਦਾ ਰਿਹਾ ਕਿ ਉਦੋਂ ਪਹਿਲੀਆਂ ਪੁਰਾਣੀਆਂ ਜਿਹੜੀਆਂ ਇਲੈਕਸ਼ਨਾਂ ਜਿੱਥੇ ਤਿੰਨ ਵਾਰ ਜਿੱਤੇ ਵੀ ਆ, ਤਾਂ ਢੀਂਡਸਾ ਜਿਹੜਾ ਗਰੁੱਪ ਸੀਗਾ ਉਹ ਕਿਸੇ ਹੱਦ ਤੱਕ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਕਰਦਾ ਰਿਹਾ। ਇਸ ਇਲੈਕਸ਼ਨ ਦੇ ਵਿੱਚ ਸ਼ਾਇਦ ਮਤਲਬ ਉਹ ਜਿਹੜਾ ਢੀਂਡਸਾ ਗਰੁੱਪ ਹੈਗਾ ਉਹ ਉਹਨਾਂ ਦੀ ਥਾਂ ਤੇ ਕਿਸੇ ਹੋਰ ਨੂੰ ਸਪੋਰਟ ਕਰ ਰਿਹਾ ਹੈਗਾ।
ਸਿਮਰਨਜੀਤ ਸਿੰਘ ਮਾਨ ਦਾ ਆਧਾਰ ਸਾਰਾ ਇਸ ਸਮੇਂ ਇਸ ਸੀਟ ਦੇ ਉੱਤੇ ਆ। ਅ, ਉਹਨਾਂ ਦਾ ਉਹ ਜੇ ਇੱਥੋਂ ਹਾਰਦੇ ਆ ਤਾਂ ਉਹਨਾਂ ਲਈ ਇਦੋਂ ਬਾਅਦ ਪੰਜਾਬ ਦੇ ਵਿੱਚ ਦੇਖੋ ਰਸਤੇ ਕਾਫੀ ਔਖੇ ਉਹਨਾਂ ਦੇ ਹੋ ਜਾਣੇ ਆ। ਕਾਂਗਰਸ ਦੇ ਵਿੱਚ ਸੁਖਪਾਲ Khaira ਲਗਭਗ ਹਾਸ਼ੀਏ ਤੇ ਚਲੇ ਜਾਣਗੇ ਜੇ ਇਹ ਸੀਟ ਹਾਰਦੇ ਆ, ਤੇ ਜੇ ਆਮ ਆਦਮੀ ਪਾਰਟੀ ਹਾਰਦੀ ਆ ਤਾਂ ਮੈਨੂੰ ਲੱਗਦਾ ਵੀ ਫਿਰ ਕਿਲ੍ਹਾ ਢਹਿ ਜੂ ਤੇ ਸਤਾਈ ਦੀ ਰਾਹ ਬਹੁਤ ਔਖੀ ਹੋ ਜਾਣੀ।
ਆਮ ਆਦਮੀ ਪਾਰਟੀ ਐਤਕੀ ਜ਼ੋਰ ਵੀ ਬਹੁਤ ਲਗਾ ਰਹੀ ਹੈ। ਪਿਛਲੀ ਵਾਰ ਜਿਹੜੀ ਢਿੱਲ ਮੱਠ ਰੱਖੀ ਸੀ ਉਹਨਾਂ ਨੇ, ਜਿਸ ਕਰਕੇ ਅ, ਸਿਮਰਨਜੀਤ ਸਿੰਘ ਮਾਨ ਅੱਠ ਦਸ ਹਜ਼ਾਰ ਵੋਟ ਤੇ ਜਿੱਤ ਗਏ ਸੀਗੇ, ਐਤਕੀ ਕਿਸੇ ਵੀ ਤਰੀਕੇ ਦੀ ਕੋਈ ਵੀ ਢਿੱਲ ਮੱਠ ਜਿਹੜੀ ਹੈ ਆਮ ਆਦਮੀ ਪਾਰਟੀ ਇਸ ਸੀਟ ਤੇ ਨਹੀਂ ਛੱਡ ਰਹੀ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਗਗਨ। ਇਸ ਵੇਲੇ ਚਰਚਾ Sangrur ਸੀਟ ਦੀ। Sangrur ਦੇ ਵੋਟਰ ਜਾਣਨਾ ਚਾਹੁੰਦੇ ਨੇ ਕਿ ਉੱਥੋਂ Khaira ਜਿੱਤਣਗੇ, ਸਿਮਰਨਜੀਤ ਮਾਨ ਜਿੱਤ ਰਹੇ ਨੇ ਜਾਂ ਫਿਰ Meet hayer, ਕਿਉਂਕਿ ਉੱਥੇ ਮੁਕਾਬਲਾ ਤਿਕੋਣਾ ਸੀ। ਹਾਲੇ ਵੀ ਇਸ ਤੇ ਪੂਰਾ ਸਸਪੈਂਸ ਆ, ਕਲੀਅਰ ਕੱਟ ਕੁਝ ਵੀ ਨਹੀਂ ਕਿਹਾ ਜਾ ਸਕਦਾ Sangrur ਸੀਟ ਬਾਰੇ। ਤਾਂ Sangrur ਸੀਟ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਬਾਈ ਨਵਰੀਤ ਨੇ, ਪ੍ਰੋਫੈਸਰ ਸਾਹਿਬ ਵੀ ਨੇ। ਤੇ ਬਾਈ ਨਵਰੀਤ, ਤੁਹਾਡਾ ਕੀ ਕਮੈਂਟ ਆ Sangrur ਬਾਰੇ, ਕਿਉਂਕਿ ਤਿਕੋਣਾ ਮੁਕਾਬਲਾ, ਇਹ ਉਹ ਸੀਟ ਆ ਇਕੱਲੀ ਜਿਹਦੇ ਬਾਰੇ ਕੁਝ ਵੀ ਹਾਲੇ ਤੱਕ ਜੱਜ ਨਹੀਂ ਕੀਤਾ ਜਾ ਸਕਿਆ?
ਇੱਕ ਗੱਲ ਤਾਂ ਬਿਲਕੁਲ ਸੱਚ ਹੈ ਕਿ ਵਾਕਈ ਹੀ ਆਮ ਆਦਮੀ ਪਾਰਟੀ ਦੀ ਇਹ ਰਾਜਨੀਤਿਕ ਰਾਜਧਾਨੀ ਹੈ, ਉਹਨਾਂ ਦਾ ਸੈਂਟਰ ਹੈ, ਉਹ ਇੱਥੋਂ ਹੀ ਐਨਰਜੀ ਹਾਸਲ ਕਰਦੇ ਆ ਜਿਹੜੇ ਦੇ ਆਧਾਰ ਤੇ ਉਹ ਉੱਡਦੇ ਆ। ਬੰਦਾ ਕਿਸੇ ਦੇ ਸਿਰ ਦੇ ਤਾਂ ਉੱਡਦਾ ਹੁੰਦਾ ਨਾ, ਤਾਂ ਉਹ Sangrur ਦੇ ਸਿਰ ਤੇ ਹੀ ਉੱਡਦੇ ਆ, ਜਿੱਥੇ ਉਹਨਾਂ ਦਾ ਕੰਮ ਹੈ, ਜਿੱਥੇ ਉਹਨਾਂ ਦਾ ਆਧਾਰ ਪਿਆ। ਤੇ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਸਟਾਰ ਹੈ ਭਗਵੰਤ ਮਾਨ, ਉਹ ਇੱਥੋਂ ਹੀ ਆਉਂਦਾ, ਇਸੇ ਸੀਟ ਤੋਂ ਆਉਂਦਾ। ਤਾਂ Sangrur ਉਹਨਾਂ ਦੇ ਲਈ ਬਹੁਤ ਅਹਿਮ ਹੈ। ਕਾਂਗਰਸ ਨੇ ਵੀ ਸੁਖਪਾਲ Khaira ਨੂੰ ਇਸੇ ਲਈ ਲਿਆਂਦਾ ਸੀ ਕਿ ਰਾਜਧਾਨੀ ਢਾਉਣੀ ਹੈ, ਭਗਵੰਤ ਮਾਨ ਦੇ ਨਾਲ ਕੋਈ ਸਿੱਧਾ ਇਹੋ ਜਿਹਾ ਸਾਡਾ ਆਗੂ ਅੱਖਾਂ 'ਚ ਅੱਖਾਂ ਪਾ ਕੇ ਦੇਖੇ।
ਕਿ ਰਸਤਾ ਨਹੀਂ ਢਾਉਣੀ ਹੈ,
ਤੀਸਰੇ ਆਗੂ ਨੇ ਸਿਮਰਨਜੀਤ ਸਿੰਘ ਮਾਨ, ਸਿਟਿੰਗ ਐਮਪੀ ਨੇ, ਸੀਟ ਜਿੱਤੀ ਹੈ ਤੇ ਉਦੋਂ ਜਿੱਤੀ ਹੈ ਜਦੋਂ ਆਮ ਆਦਮੀ ਪਾਰਟੀ ਨੂੰ ਲੱਗਦਾ ਸੀ ਵੀ ਹੁਣ ਤਾਂ ਯਾਰ ਹੈ ਹੀ ਕੁਛ ਨਹੀਂ ਪੰਜਾਬ 'ਚ ਸਾਡੇ।
ਸਿਟਿੰਗ ਐਮਪੀ ਨੇ। ਨਹੀਂ, ਉਹ ਕਹਿੰਦੇ ਸੀ ਉਦੋਂ ਜਿੱਤੀ ਹੈ ਜਦੋਂ ਅਨੂ ਗਗਨ ਅਨਮੋਲ ਗਗਨ ਮਾਨ ਕਹਿੰਦੇ ਸੀ ਵੀ ਅਸੀਂ ਕਿਤੋਂ ਵੀ ਹਾਰ ਸਕਦੇ, ਇੱਥੋਂ ਨਹੀਂ ਹਾਰ ਸਕਦੇ। ਰਾਜਧਾਨੀ ਉਹਦੀ ਡਿਕਲੇਅਰ ਹੋਈ ਸੀ ਨਾ।
ਗਣੇ ਬਚਪਨੇ ਹੁੰਦੇ ਆ, ਕੋਈ ਵੀ ਕਿਤੋਂ ਵੀ ਹਾਰ ਸਕਦਾ ਹੁੰਦਾ
ਐਮਐਸਪੀ ਵਾਲਾ ਵੀ ਬਚਪਨਾ ਸੀ।
ਆ, ਬਚਪਨ ਹੀ ਕਹਿ ਲਓ। ਹੋਰ ਹੋਰ ਹੁਣ ਹੁਣ ਕੀ ਕਹੀਏ, ਕੋਈ ਮਤਲਬ ਮੈਨੂੰ ਲੱਗਦਾ ਵੀ ਸ਼ਬਦ ਹੀ ਨਹੀਂ ਹੈਗਾ ਹੋਰ, ਬਚਪਨਾ ਹੀ ਹੈ ਜਦੋਂ ਤੁਸੀਂ ਅਣਜਾਣਪਣੇ ਦੇ ਵਿੱਚ ਕੁਛ ਕਹਿ ਦਿੰਦੇ ਹੋ। ਪਰ ਠੀਕ ਆ ਯਾਰ, ਲੀਡਰ ਨੂੰ ਕਹਿਣਾ ਵੀ ਪੈਂਦਾ, ਘੱਟੋ ਘੱਟ ਤੁਸੀਂ ਆਪਦੇ ਵਰਕਰ ਨੂੰ ਤਾਂ ਇਹ ਹਿੰਮਤ ਦੇਣੀ ਹੈ, ਹਾਲਾਂਕਿ ਇਹਨਾਂ 'ਚ ਵਲੰਟੀਅਰ ਹੁੰਦੇ ਆ, ਉਹਨੂੰ ਤਾਂ ਹਿੰਮਤ ਦੇਣੀ ਆ ਵੀ ਭਾਈ ਤਕੜਾ ਹੋ ਕੇ ਲੜ, ਆਪਾਂ ਨਹੀਂ ਹਾਰਦੇ ਹੁਰਦੇ। ਤਾਂ ਲੀਡਰ ਨੇ ਥੋੜ੍ਹਾ ਜਿਹਾ ਇਸ ਲਈ ਮੈਸੇਜ ਵੀ ਲਾਉਣਾ ਹੁੰਦਾ। ਪਰ ਤਿੰਨਾਂ ਦੇ ਲਈ ਹੀ ਇਹ ਅਹਿਮ ਸੀਟ ਹੈ। ਸਿਮਰਨਜੀਤ ਸਿੰਘ ਮਾਨ ਦਾ ਆਧਾਰ ਸਾਰਾ ਇਸ ਸਮੇਂ ਇਸ ਸੀਟ ਦੇ ਉੱਤੇ ਆ। ਉਹਨਾਂ ਦਾ ਉਹ ਜੇ ਇੱਥੋਂ ਹਾਰਦੇ ਆ ਤਾਂ ਉਹਨਾਂ ਲਈ ਇਦੋਂ ਬਾਅਦ ਪੰਜਾਬ ਦੇ ਵਿੱਚ ਦੇਖੋ ਰਸਤੇ ਕਾਫੀ ਔਖੇ ਉਹਨਾਂ ਦੇ ਹੋ ਜਾਣੇ ਆ। ਕਾਂਗਰਸ ਦੇ ਵਿੱਚ ਸੁਖਪਾਲ Khaira ਲਗਭਗ ਹਾਸ਼ੀਏ ਤੇ ਚਲੇ ਜਾਣਗੇ ਜੇ ਇਹ ਸੀਟ ਹਾਰਦੇ ਆ, ਤੇ ਜੇ ਆਮ ਆਦਮੀ ਪਾਰਟੀ ਹਾਰਦੀ ਆ ਤਾਂ ਮੈਨੂੰ ਲੱਗਦਾ ਵੀ ਫਿਰ ਕਿਲਾ ਢਹਿ ਜੂ ਤੇ ਸਤਾਈ ਦੀ ਰਾਹ ਬਹੁਤ ਔਖੀ ਹੋ ਜਾਣੀ ਹੈ ਜੀ।
ਪ੍ਰੋਫੈਸਰ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ Sangrur ਸੀਟ ਨੂੰ, ਤੁਹਾਡੀ ਕੀ ਟਿੱਪਣੀ ਹੈ?
Sangrur ਸੀਟ ਵੇਖੋ, ਬਹੁਤ ਜ਼ਿਆਦਾ ਜਿਹੜਾ ਹੈਗਾ ਗਹਿ ਗੱਚਮਾ ਮੁਕਾਬਲਾ ਹੈਗਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਜਿਵੇਂ ਨਵਰੀਤ ਨੇ ਪਹਿਲਾਂ ਗੱਲ ਕੀਤੀ ਹੈ ਕਿ ਇਹ ਆਪਣਾ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਬਹੁਤ ਵੱਡਾ ਕਿਲ੍ਹਾ ਹੈ ਤੇ ਆਮ ਆਦਮੀ ਪਾਰਟੀ ਐਤਕੀ ਜ਼ੋਰ ਵੀ ਬਹੁਤ ਲਗਾ ਰਹੀ ਹੈ। ਪਿਛਲੀ ਵਾਰ ਜਿਹੜੀ ਢਿੱਲ ਮੱਠ ਰੱਖੀ ਸੀ ਉਹਨਾਂ ਨੇ, ਜਿਸ ਕਰਕੇ ਸਿਮਰਨਜੀਤ ਸਿੰਘ ਮਾਨ ਅੱਠ ਦਸ ਹਜ਼ਾਰ ਵੋਟ ਤੇ ਜਿੱਤ ਗਏ ਸੀਗੇ, ਐਤਕੀ ਕਿਸੇ ਵੀ ਤਰੀਕੇ ਦੀ ਕੋਈ ਵੀ ਢਿੱਲ ਮੱਠ ਜਿਹੜੀ ਹੈ ਆਮ ਆਦਮੀ ਪਾਰਟੀ ਇਸ ਸੀਟ ਤੇ ਨਹੀਂ ਛੱਡ ਰਹੀ। ਆਪਾਂ ਦੇਖਿਆ ਕਿ ਉਹਨਾਂ ਨੇ ਗੋਲਡੀ ਖੰਗੂਰਾ ਨੂੰ ਕਾਂਗਰਸ ਨੂੰ ਛਡਾ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰਵਾ ਲਈ ਹੈ। ਇਸ ਵੇਲੇ ਆਪਣਾ ਸਰਕਾਰੀ ਤੰਤਰ ਦਾ ਪੂਰਾ ਜ਼ੋਰ ਜਿਹੜਾ ਹੈਗਾ ਉਹ ਉੱਥੇ ਆਮ ਆਦਮੀ ਪਾਰਟੀ ਲਗਾ ਰਹੀ ਹੈਗੀ ਆ। ਨਰੇਗਾ ਮਜ਼ਦੂਰਾਂ ਦੇ ਉੱਪਰ ਵੀ ਉਹਨਾਂ ਦੇ ਉੱਪਰ ਪੂਰਾ ਜ਼ੋਰ ਲਗਾਇਆ ਜਾਂਦਾ ਹੈਗਾ, ਉਹਨਾਂ ਨੂੰ ਦਬਾਅ ਬਣਾਇਆ ਜਾਂਦਾ ਹੈਗਾ ਕਿ ਉਹ ਸਰਕਾਰ ਦੇ ਨਾਲ ਚੱਲਣ। ਇਸੇ ਤਰੀਕੇ ਨਾਲ ਸਰਪੰਚਾਂ ਦੇ ਉੱਪਰ ਜ਼ੋਰ ਲਗਾਇਆ ਹੈਗਾ। ਤੇ ਇਸ ਤੋਂ ਇਲਾਵਾ ਬਿਜਲੀ ਜਿਹੜੀ ਹੈਗੀ, ਜਿਵੇਂ ਨਵਰੀਤ ਨੇ ਪਹਿਲਾਂ ਵੀ ਗੱਲ ਕੀਤੀ ਸੀ, ਬਿਜਲੀ ਦਾ ਜਿਹੜਾ ਹੈਗਾ ਬਹੁਤ ਵੱਡਾ ਰੋਲ ਹੈਗਾ। ਆਮ ਜਿਹੜਾ ਕਿਸਾਨ ਹੈਗਾ ਜਾਂ ਜਦੋਂ ਉਹਨਾਂ ਨਾਲ ਗੱਲ ਕਰਦੇ ਹੈਗੇ ਆ, ਉਹ ਬਿਜਲੀ ਤੋਂ ਬਹੁਤ ਖੁਸ਼ ਆ ਕਿ ਸਾਡੇ ਜਿਹੜੀ ਤਿੰਨ ਸੌ ਯੂਨਿਟ ਤਾਂ ਬਿਜਲੀ ਆਉਂਦੀ ਹੁੰਦੀ ਹੈ, ਨਾਲ ਹੁਣ ਮੋਟਰਾਂ ਦੀ ਬਿਜਲੀ ਦਿਨ ਵੇਲੇ ਆਉਂਦੀ ਹੈ, ਤਾਂ ਉਸ ਦਾ ਜਿਹੜਾ ਹੈਗਾ ਕਾਫੀ ਹੈ। ਲੋਕ Sangrur ਦੇ ਵਿੱਚ ਖਾਸ ਕਰਕੇ ਸਰਕਾਰ ਤੋਂ ਕਾਫੀ ਹੱਦ ਤੱਕ ਖੁਸ਼ ਖੁਸ਼ ਦਿਖਾਈ ਦਿੱਤੇ ਹੈਗੇ ਆ। ਸੋ ਇਹ ਇਹ ਇਸ ਤੋਂ ਇਲਾਵਾ ਇੱਥੇ ਆਪਾਂ ਵੀ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਚਾਰ ਭਗਵੰਤ ਮਾਨ ਸੀਐਮ ਤਾਂ ਹੈਗੇ ਹੈਗੇ ਆ, ਉਸ ਤੋਂ ਇਲਾਵਾ ਉਹਨਾਂ ਦੇ ਹੋਰ ਵੀ ਵੱਡੇ ਜਿਹੜੇ ਦਿੱਗਜ ਮੰਤਰੀ ਹੈਗੇ ਆ, Meet hayer ਖੁਦ ਬਰਨਾਲਾ ਤੋਂ ਹੈਗੇ ਆ, ਅਮਨ ਹਰਪਾਲ ਚੀਮਾ ਦਿੜਬੇ ਤੋਂ ਆ, ਅਮਨ ਅਰੋੜਾ, ਐਂਡ ਇਹਨਾਂ ਦੇ ਮੋਟੇ ਤੌਰ ਤੇ ਇਹਨਾਂ ਦੇ ਅਕਸ ਵੀ ਚੰਗੇ ਹੈਗੇ। ਸੋ ਇਹ ਇਹਨਾਂ ਕਾਰਨਾਂ ਕਰਕੇ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਇਸ ਸੀਟ ਦੇ ਉੱਪਰ ਕੁਝ ਮਤਲਬ ਉਹਨਾਂ ਉਹਨਾਂ ਦਾ, ਜੇ ਤੁਸੀਂ ਮੈਨੂੰ ਪੁੱਛੋ ਤੇ ਆਮ ਆਦਮੀ ਪਾਰਟੀ ਨੂੰ ਐਡਵਾਂਟੇਜ ਸੀਟ ਦੇ ਉੱਪਰ।
ਤਾਂ ਐਡਵਾਂਟੇਜ ਹੈਗਾ। ਕੀ ਸਟਰੋਂਗ ਪੁਆਇੰਟ ਜਿਹੜੇ ਲੱਗਦੇ ਨੇ? ਖਾਸ ਕਰ ਤੁਸੀਂ ਦੱਸਿਆ ਕਿ ਪਾਰਟੀ ਦੇ ਵਿੱਚ ਚਲੋ ਮੰਤਰੀ ਇੱਥੋਂ ਹੈਗੇ ਨੇ, ਗੜ੍ਹ ਉਹਨਾਂ ਦਾ ਰਿਹਾਗਾ, ਪਰ Meet hayer ਦੀ ਜੇ ਗੱਲ ਕਰੀਏ, ਉਹਨਾਂ ਨੂੰ ਲੋਕ ਕਿਉਂ ਪਸੰਦ ਕਰ ਰਹੇ ਨੇ? ਕੀ ਸਟਰੋਂਗ ਪੁਆਇੰਟ ਨੇ ਉਹਨਾਂ ਦੇ?
ਦੇਖੋ, Meet hayer ਨਾਲੋਂ ਮੈਨੂੰ ਲੱਗਦਾ ਕਿ ਇਹ ਜਿਹੜੀ ਹੈਗੀ ਹੈ ਇਹ ਆਮ ਆਮ ਆਦਮੀ ਪਾਰਟੀ ਦੀ ਜਿਹੜੀ ਸ਼ਕਤੀ ਹੈਗੀ, ਤਾਕਤ ਹੈਗੀ ਆ, ਤੇ ਭਗਵੰਤ ਮਾਨ ਜਿਹੜੇ ਹੈਗੇ ਆ ਉਹਨਾਂ ਦਾ ਰੋਲ ਜਿਹੜਾ ਹੈਗਾ ਇਸ ਵਿੱਚ ਜ਼ਿਆਦਾ ਹੈਗਾ। ਨੋ ਡਾਊਟ ਜਿਹੜਾ Meet hayer ਹੈ ਉਹ ਉਹ ਵੀ ਇੱਕ ਮਤਲਬ ਜਿਹੜੇ ਹੈਗੇ ਨਰਮ ਕੈਂਡੀਡੇਟ ਮੰਨੇ ਜਾਂਦੇ ਆ, ਠੀਕ ਠਾਕ ਹੈ, ਪਰ Meet hayer ਨਾਲੋਂ ਇਹ ਪਾਰਟੀ ਦੀ ਜਿਹੜੀ ਸ਼ਕਤੀ, ਆਰਗੇਨਾਈਜੇਸ਼ਨ ਦੀ ਸ਼ਕਤੀ ਆ, ਜਿਹੜੀ ਉਹਨਾਂ ਦੇ ਅੱਛਾ ਵਿਚਾਰ ਦੀ ਸ਼ਕਤੀ ਹੈਗੀ ਆ। ਇੱਕ ਹੋਰ ਬੜੀ ਜਿਹੜੀ ਇੰਟਰਸਟਿੰਗ ਚੀਜ਼ ਦਿਖਾਈ ਦਿੱਤੀ ਹੈਗੀ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਚਾਰ ਹੈਗਾ ਉਹ ਉਹਨਾਂ ਦੇ ਲੋਕਾਂ ਤੱਕ ਪਹੁੰਚਾਉਣ 'ਚ ਬਹੁਤ ਸਫਲ ਹੋਏ ਹੈਗੇ ਆ। ਉਹ ਤਕਰੀਬਨ ਉਹੀ ਗੱਲਾਂ ਜੋ ਇਸ਼ਤਿਹਾਰਾਂ ਦੇ ਵਿੱਚ ਦਿੰਦੇ ਆ, ਉਹ ਲੋਕ ਵਰਬੈਟਿਮ ਉਸ ਤਰੀਕੇ ਨਾਲ ਗੱਲ ਕਰਦੇ ਵੀ ਇਹਨਾਂ ਨੇ ਇੰਨੀਆਂ ਨੌਕਰੀਆਂ ਦਿੱਤੀਆਂ, ਇਹਨਾਂ ਨੇ ਬਿਜਲੀ ਫ੍ਰੀ ਕੀਤੀ, ਉਹ ਕੀਤੀ। ਪਰ ਇਹ ਗੱਲ ਦੇ ਕਹਿਣ ਦੇ ਬਾਵਜੂਦ ਵੀ ਸਮਾਜ ਦੇ ਬਹੁਤ ਸਾਰੇ ਵਰਗ ਇਹੋ ਜਿਹੇ ਹੈਗੇ ਆ ਜਿਹੜੇ ਆਮ ਆਦਮੀ ਪਾਰਟੀ ਤੋਂ ਦੁਖੀ ਆ। ਇਹਨਾਂ 'ਚ ਖਾਸ ਕਰਕੇ ਦਲਿਤ ਵਰਗ, ਦਲਿਤ ਵਰਗ ਦੇ ਵਿੱਚ ਬਹੁਤ ਵੱਡੀ ਨਿਰਾਸ਼ਾ ਜਿਹੜੀ ਹੈਗੀ ਆ ਉਹ ਦਿਖਾਈ ਦਿੱਤੀ ਹੈਗੀ ਆ। ਹੁਣ ਉਹ ਦਲਿਤ ਵਰਗ ਕਿੱਧਰ ਭੁਗਤਦਾ ਇਹ ਇਹਦੇ ਬਾਰੇ ਆਪਾਂ ਜੇ ਕੁਝ ਕਹਿ ਨਹੀਂ ਸਕਦੇ ਹੈਗੇ ਆ, ਪਰ ਦਲਿਤ ਵਰਗ ਜਿਹੜਾ ਹੈਗਾ ਉਹ ਜ਼ਿਆਦਾ ਇਹੀ ਗੱਲ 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 ਕਰ ਰਿਹਾ ਹੈਗਾ ਕਿ ਸਾਡਾ ਜਿਹੜਾ ਹੈਗਾ ਇਹਨਾਂ ਨੇ ਆਟਾ ਜਿਹੜਾ ਹੈਗਾ ਉਹ ਆਪਣੀ ਕਣਕ ਘਟਾ ਦਿੱਤੀ ਹੈਗੀ ਆ, ਪਹਿਲਾਂ ਤੀਹ ਕਿਲੋ ਦਿੱਤੇ ਸੀ, ਹੁਣ ਪੰਜ ਜਾਂ ਦਸ ਕਿਲੋ ਦਿੰਦੇ ਹੈਗੇ ਆ, ਰਾਸ਼ਨ ਕਾਰਡ ਕਟਾਤੇ ਹੈਗੇ ਆ। ਇਸ ਤੋਂ ਇਲਾਵਾ ਉਹ ਕਹਿੰਦੇ ਸਾਡੀ ਸ਼ਗਨ ਸਕੀਮਾਂ ਬੰਦ ਕਰਤੀਆਂ ਹੈਗੀਆਂ, ਨਸ਼ਾ ਬਹੁਤ ਜ਼ਿਆਦਾ ਹੈ। ਐਂਡ ਇਸ ਵੇਲੇ ਦਲਿਤਾਂ ਨੂੰ ਜਿਹੜਾ ਹੈਗਾ ਨਸ਼ੇ ਦਾ ਜਿਹੜਾ ਹੈਗਾ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ, ਚੋਰੀਆਂ ਚਕਾਰੀਆਂ ਹੋ ਰਹੀਆਂ, ਇਸ ਕਰਕੇ ਦਲਿਤ ਵਰਗ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਦੁਖੀ ਹੈਗਾ। ਇਸ ਤੋਂ ਇਲਾਵਾ ਮੁਲਾਜ਼ਮ ਵਰਗ ਵੀ ਦੇ ਵਿੱਚ ਵੀ ਮਤਲਬ ਕਾਫੀ ਜ਼ਿਆਦਾ ਨਿਰਾਸ਼ਾ ਪਾਈ ਜਾਂਦੀ ਹੈ ਆਮ ਆਦਮੀ ਪਾਰਟੀ ਦੇ ਖਿਲਾਫ, ਤੇ ਈਵਨ ਔਰਤਾਂ ਦੇ ਵਿੱਚ ਉਹ ਕਹਿ ਰਹੀਆਂ ਸੀ ਕਿ ਹਜ਼ਾਰ ਰੁਪਇਆ ਸਾਨੂੰ ਜਿਹੜਾ ਹੈਗਾ ਉਹ ਨਹੀਂ ਮਿਲ ਰਿਹਾ। ਪਰ ਇਹਨਾਂ ਗੱਲਾਂ ਦੇ ਬਾਵਜੂਦ ਵੀ ਆਪਾਂ ਨੂੰ ਇਹ, ਕਿਉਂਕਿ ਰਾਜਧਾਨੀ ਆ ਉਹਨਾਂ ਦੀ, ਤੇ ਇੱਕ ਤਕਰੀਬਨ ਸਾਰੇ ਵਰਗਾਂ ਦੇ ਵਿੱਚ ਹੀ ਉਹਨਾਂ ਦਾ ਪੈਂਟ ਹੈਗੀ ਆ, ਸ਼ਹਿਰਾਂ ਦੇ ਵਿੱਚ ਵੀ, ਹਿੰਦੂ ਵਰਗ ਦੇ ਵਿੱਚ ਵੀ ਹੈਗਾ, ਸਿੱਖਾਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ, ਤੇ ਈਵਨ ਦਲਿਤ ਭਾਈਚਾਰੇ ਦੇ ਵਿੱਚ ਵੀ ਉਹਨਾਂ ਦਾ ਜਿਹੜੀ ਚੰਗੀ ਪੈਂਟ ਹੈਗੀ ਆ। ਤਾਂ ਇਸ ਕਰਕੇ ਮਤਲਬ ਜੇ ਤੁਸੀਂ ਮੈਨੂੰ ਪੁੱਛੋ ਤੇ ਇਸ ਸੀਟ ਤੇ ਆਮ ਆਦਮੀ ਪਾਰਟੀ ਫੇਵਰਟ ਹੈਗੀ ਆ।
ਜੀ ਤਾਂ ਨਵਰੀਤ ਭਾਈ, ਜਿਸ ਤਰ੍ਹਾਂ ਪੰਜਾਬ ਥਿੰਕਸ ਦਾ ਸਰਵੇ ਆ, ਪ੍ਰੋਫੈਸਰ ਸਾਹਿਬ ਨੇ ਦੱਸਿਆ ਕਿ ਉਹਨਾਂ ਨੂੰ ਪਾਰਟੀ ਸਟਰੋਂਗ ਵੀ ਇੱਥੇ ਕਿਉਂ ਆ ਤੇ ਖਾਸ ਕਰ ਜਿਹੜੇ ਵਰਗ ਨਾਰਾਜ਼ ਨੇ ਉਹ ਵੀ ਪ੍ਰੋਫੈਸਰ ਸਾਹਿਬ ਗਰਾਊਂਡ ਤੇ ਗਏ, ਇਹਨਾਂ ਲੋਕਾਂ ਨੂੰ ਮਿਲੇ, ਉਹ ਉਹ ਚੀਜ਼ਾਂ ਵੀ ਦੱਸੀਆਂ। ਪਰ ਜੇ ਮੈਂ ਕਾਂਗਰਸ ਦੀ ਗੱਲ ਕਰਦਾ ਇੱਥੋਂ, ਤਾਂ ਉਹੀ ਗੱਲ ਆ ਵੀ ਕਾਂਗਰਸ ਦੇ ਵਿੱਚ ਜੇ ਕੋਈ ਸਿੱਧਾ ਇਸ ਸੀਟ ਤੇ ਆਮ ਆਦਮੀ ਪਾਰਟੀ ਦੇ ਨਾਲ ਭਿੜਨ ਵਾਲਾ ਸੀ ਤਾਂ ਉਹ ਸੁਖਪਾਲ ਸਿੰਘ Khaira ਹੀ ਸੀਗੇ, ਤਾਂ ਇਸ ਕਰਕੇ ਉੱਥੇ ਉਤਾਰੇ। ਸੁਖਪਾਲ ਸਿੰਘ Khaira ਤਾਂ ਤੁਹਾਨੂੰ ਕਿੱਥੇ ਕੁ ਖੜੇ ਲੱਗਦੇ ਨੇ? ਚਾਹੇ ਉਹਨਾਂ ਦਾ ਜਦੋਂ ਆਏ ਕੀ ਲੋਕਾਂ ਨੇ ਉਹਨਾਂ ਨੂੰ ਲੱਗਦਾ ਤੁਸੀਂ ਗਰਾਊਂਡ ਤੇ ਦੇਖੇ ਕਿ ਪ੍ਰਵਾਨ ਕੀਤਾ ਲੋਕਾਂ ਨੇ ਉਹਨਾਂ ਨੂੰ, ਜਾਂ ਜਿਹੜੇ ਕੀ ਪ੍ਰਚਾਰ ਕਿਹੋ ਜਿਹਾ ਸੀ ਖਹਿਰੇ ਦਾ, ਕੀ ਕਿਤੇ ਪ੍ਰਚਾਰ ਦੇ ਵਿੱਚ ਮਾਰ ਖਾਧੀ ਉਹਨਾਂ ਨੇ ਜਾਂ ਕੋਈ ਪ੍ਰਚਾਰ ਵੀ ਉਹਨਾਂ ਦੇ ਪੱਖ 'ਚ ਜਾ ਸਕਦਾ?
ਮੈਨੂੰ ਲੱਗਦਾ ਪ੍ਰਚਾਰ ਸਭ ਤੋਂ ਮਾੜਾ ਜੇ ਕਿਸੇ ਦਾ ਸੀ ਇਸ ਸੀਟ ਦੇ ਉੱਤੇ, ਇੱਥੋਂ ਤੱਕ ਕਿ ਅਕਾਲੀ ਦਲ ਨਾਲੋਂ ਵੀ ਮਾੜਾ ਪ੍ਰਚਾਰ ਕਾਂਗਰਸ ਦਾ ਸੀ ਸੰਗਰੂਰ ਦੇ ਵਿੱਚ, Khaira ਦਾ, ਸੁਖਪਾਲ ਸਿੰਘ Khaira ਦਾ। ਤੁਸੀਂ ਦਲਿਤ ਵਰਗ ਦੇ ਲਈ ਐਡੀ ਤਕੜੀ ਸਕੀਮ ਲੈ ਕੇ ਆਏ ਹੋ ਕਿ ਉਹਨਾਂ ਨੂੰ ਤਿਰਾਸੀ ਸੌ ਰੁਪਈਆ ਦੇਣਾ ਗਰੀਬ, ਹਾਂ ਪਚਾਸੀ ਸੌ, ਚਲੋ ਤਿਰਾਸੀ ਸੌ ਉਹਦਾ ਹਨਾ ਕੋਈ ਮਹੀਨੇ ਕੁ ਦੇ ਹਿਸਾਬ ਨਾਲ ਘੱਟ ਵੱਧ ਹੁੰਦਾ, ਤੇ ਉਹ ਸਕੀਮ ਲੈ ਕੇ ਆਏ ਹੋ ਤੁਸੀਂ। ਇਹਦੇ ਕਿੱਥੇ ਤੁਹਾਡੇ ਪੋਸਟਰ ਸੀ? ਗਰੀਬ ਜਨਤਾ ਤੱਕ ਇਹ ਸਕੀਮ ਪਹੁੰਚਾਉਣ ਦੇ ਲਈ ਕੀਤਾ ਕੀ? ਤੁਹਾਡੀ ਰੈਲੀ ਕਿੱਥੇ ਹੋ ਰਹੀ ਹੈ? ਤੁਹਾਡੇ ਪਿੰਡ ਦੇ ਵਿੱਚ ਨਿੱਕੀਆਂ ਮੀਟਿੰਗਾਂ ਕਿੱਥੇ ਹੋ ਰਹੀਆਂ? ਤੁਹਾਨੂੰ ਐਂ ਨਹੀਂ ਪਤਾ ਕਿ ਕਰਨੀਆਂ ਕਿਹੜੇ ਵਰਗ 'ਚ ਆ, ਸਾਨੂੰ ਵੋਟ ਕਿਹੜੇ ਵਰਗ ਦੀ ਆ ਰਹੀ ਹੈ।
ਸੁਖਪਾਲ Khaira ਨੂੰ ਸ਼ਹਿਰ ਦੇ ਵਿੱਚੋਂ ਇੱਕ ਵੋਟ ਪੈਣੀ ਹੈ ਸਿੰਗਲਾ ਸਾਹਿਬ ਕਰਕੇ। ਸਿੰਗਲਾ ਸਾਹਿਬ ਕਾਫੀ ਸਟਰੋਂਗ ਆਪਦੇ ਹਲਕੇ ਦੇ ਵਿੱਚ, ਔਰ ਭਰਾਜ ਜਿਹੜੇ ਐਮ ਐਲ ਏ ਆ ਉਹਨਾਂ ਦਾ ਵਿਰੋਧ ਦੇ ਸ਼ਹਿਰ ਦੇ ਵਿੱਚ ਸ਼ਰੇਆਮ ਵਿਰੋਧ ਆ, ਪਰ Khaira ਸਾਹਿਬ ਉਹਨੂੰ ਕੈਸ਼ ਕਰ ਹੀ ਨਹੀਂ ਪਾਏ ਮੈਨੂੰ ਲੱਗਦਾ। ਹਾਂ, ਆ ਇਹਦੇ ਬਾਵਜੂਦ ਵੀ, ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਕਮਾਲ ਦਾ ਰਿਸਪੌਂਸ ਆ ਉੱਥੇ ਕਾਂਗਰਸ ਦੇ ਲਈ Sangrur ਦੇ ਵਿੱਚ। ਜੇ ਮੈਂ ਬਹੁਤ ਤੁਹਾਨੂੰ ਇਮਾਨਦਾਰੀ ਨਾਲ ਕਹਿਣਾ, ਕਾਂਗਰਸ ਆਪਦੇ ਜੇ ਵੋਟ ਵਰਗ ਨੂੰ ਭੁਗਤਾਉਣ 'ਚ ਸਫਲ ਹੋ ਗਈ ਤਾਂ ਆਮ ਆਦਮੀ ਪਾਰਟੀ ਨੂੰ ਢਾਹ ਸਕਦੀ ਹੈ, ਪਰ ਲੱਗਦਾ ਇਹੀ ਹੈ ਕਿ ਜਿੰਨਾ ਢਿੱਲਾ ਤੇ ਬੇਹਿਸਾਬਾ ਪ੍ਰਚਾਰ ਸੀਗਾ, ਇਹਨਾਂ ਤੋਂ ਵੋਟ ਭੁਗਤਾਈ ਨਹੀਂ ਜਾਣੀ ਤੇ Meet hayer ਇੱਥੋਂ ਜਿੱਤ ਜਾਣਗੇ, ਵਧੀਆ ਇੱਕ ਵਿਕਟਰੀ ਉਹ ਲੈ ਜਾਣਗੇ ਇੱਥੋਂ। ਤੇ ਹੁਣ ਆਪਾਂ ਮਾਨ ਸਾਹਿਬ ਦੀ ਗੱਲ, ਚਲੋ ਪ੍ਰੋਫੈਸਰ ਸਾਹਿਬ ਨਾਲ ਤੁਸੀਂ
ਮਾਨ ਸਾਹਿਬ ਦੀ ਖਬਰ, ਪਰ ਤੁਸੀਂ ਕਰਕੇ ਸੁਖਪਾਲ ਸਿੰਘ Khaira ਨੂੰ ਜਿਹੜਾ ਸੀਗਾ ਉਹ ਚੋਣ ਪ੍ਰਚਾਰ ਆ ਜਿਹੜਾ ਉਹ ਸਹੀ ਜਿਹੜੀਆਂ ਸੈਂਟਰ ਨੇ ਮੈਨੀਫੈਸਟੋ ਜਾਰੀ ਕੀਤਾ ਸੀ ਜਿਹੜਾ ਇੱਕ, ਉਹ ਲੋਕਾਂ ਦੇ ਵਿੱਚ ਲਿਜਾਣ ਤੱਕ ਨਾਕਾਮ ਰਹੇ ਆ।
ਆ ਯਾਰ ਬਿਲਕੁਲ।
ਕਿਉਂਕਿ ਜੇ ਤੁਸੀਂ ਕਹੇ ਵੀ ਜੇ ਜਿੱਤਦੇ ਆ ਤਾਂ ਕਿਉਂਕਿ Khaira ਇੱਕ ਪੈਨ ਪੰਜਾਬ ਲੀਡਰ ਵੀ ਤੇ ਨਾ, Khaira ਦਾ ਕਰੇਜ਼ ਵੀ ਤਾਂ ਲੋਕਾਂ 'ਚ ਹੁੰਦਾ ਹੀ ਆ ਨਾ ਜਿੱਥੇ ਵੀ ਜਾਂਦੇ ਨੇ। Khaira ਜੇ ਜਿੱਤਦੇ ਨੇ ਤਾਂ ਉਹ ਆਪਦੀ ਸ਼ਖਸੀਅਤ ਕਰਕੇ।
ਗਗਨ, ਕਰੇਜ਼ ਹੁੰਦਾ। ਹੁਣ ਕਰੇਜ਼ ਭਗਵੰਤ ਮਾਨ ਦਾ ਘੱਟ ਸੀਗਾ ਜਦੋਂ ਇਹ ਜਾ ਕੇ ਬਾਦਲਾਂ ਦੇ ਉੱਥੇ ਜਲਾਲਾਬਾਦ ਖੜੇ ਹੋ ਗਏ ਸੀ। ਪੰਜਾਬ ਤਾਂ ਭਗਵੰਤ ਮਾਨ ਨੂੰ ਇੱਕ ਲੀਡਰ ਦੇ ਤੌਰ ਤੇ ਬਹੁਤ ਪਿਆਰ ਕਰਦਾ ਸੀ ਨਾ ਉਸ ਦੌਰ ਦੇ ਵਿੱਚ, ਪਰ ਤੁਸੀਂ ਖੜੇ ਅਗਲੇ ਦੇ ਗੜ੍ਹ 'ਚ ਜਾ ਕੇ ਹੋ ਗਏ ਜਿੱਥੇ ਅਗਲਾ ਬਹੁਤ ਤਕੜਾ। ਤੁਹਾਡੀਆਂ ਜਿੰਨੀਆਂ ਮਰਜ਼ੀ ਖੂਬੀਆਂ ਹੋਣ, ਜੇ ਕੋਈ ਕਿਸੇ ਦੇ ਹੋਰ ਦੇ ਘਰੇ ਜਾਓਗੇ ਜਿਹਦੇ ਨਾਲ ਤੁਹਾਡੀ ਨਹੀਂ ਬਣਦੀ, ਅਗਲਾ ਆਪਦੇ ਘਰ 'ਚ ਤਕੜਾ ਹੁੰਦਾ, ਅਗਲਾ ਆਪਦੇ ਸ਼ਹਿਰ 'ਚ, ਆਪਦੇ ਇਲਾਕੇ ਦੇ ਵਿੱਚ ਬਹੁਤ ਤਾਕਤਵਰ ਹੁੰਦਾ। ਤਾਂ ਭਗਵੰਤ ਮਾਨ ਇਸ ਏਰੀਏ ਦੇ ਵਿੱਚ ਤਾਕਤਵਰ ਹੈਗੇ ਆ, ਤੁਸੀਂ ਉਸ ਏਰੀਏ ਦੇ ਵਿੱਚ ਆਏ ਹੋ ਤੇ ਫਿਰ ਤੁਹਾਡਾ ਪ੍ਰਚਾਰ ਵੀ ਬੇਤਰਤੀਬਾ, ਤਾਂ ਕਿਵੇਂ ਚੱਲੂਗੀ ਗੱਡੀ? ਤੁਹਾਨੂੰ ਮਤਲਬ ਮਲੇਰਕੋਟਲਾ ਸੀ, ਮਲੇਰਕੋਟਲਾ ਡਿਵਾਈਡਡ ਹੋਇਆ ਪਿਆ ਸੀ, ਮਲੇਰਕੋਟਲਾ ਕਾਂਗਰਸ ਦੀ ਵੋਟ ਵਧਣੀ ਸੀ, ਪਰ ਹੁਣ ਮਲੇਰਕੋਟਲੇ ਆਮ ਆਦਮੀ ਪਾਰਟੀ ਨੇ ਮੈਸੇਜ ਇਹ ਲਾਇਆ ਵੀ ਜੀ ਭਾਵੇਂ ਸਾਨੂੰ ਪਾ ਦਿਓ ਭਾਵੇਂ ਕਾਂਗਰਸ ਨੂੰ ਪਾਓ, ਜਦੋਂ ਵੋਟ ਹੀ ਉੱਥੇ ਜਾਣੀ ਹੈ, ਰਾਹੁਲ ਗਾਂਧੀ ਨੂੰ ਜਾਣੀ ਹੈ, ਤਾਂ ਸਾਨੂੰ ਹੀ ਪਾ ਦਿਓ, ਅਸੀਂ ਵੀ ਤਾਂ ਇੰਡੀਆ ਗਠਬੰਧਨ ਦੇ ਹਾਂ। ਮਲੇਰਕੋਟਲਾ ਡਿਵਾਈਡ ਹੋ ਗਿਆ ਇਸ ਗੱਲ ਤੇ, ਉੱਥੇ ਕਾਂਗਰਸ ਨੇ ਜ਼ੋਰ ਨਹੀਂ ਲਾਇਆ। ਤਾਂ ਗਗਨ ਇਹ ਗੱਲਾਂ ਕਿ ਸੁਖਪਾਲ Khaira ਵੱਡੇ ਲੀਡਰ ਹੈਗੇ ਆ, ਇਹ ਤੋਂ ਕੋਈ ਇਨਕਾਰ ਨਹੀਂ ਕਰਦਾ, ਪਰ ਤੁਸੀਂ ਭਗਵੰਤ ਮਾਨ ਦੇ ਗੜ੍ਹ 'ਚ ਖੜ੍ਹ ਕੇ ਇੰਨਾ ਲਾਈਟਲੀ ਨਹੀਂ ਲੈ ਸਕਦੇ ਚੀਜ਼ਾਂ ਨੂੰ। ਤੁਹਾਨੂੰ ਸੰਗਠਨ ਦੀ ਪਾਵਰ ਨੂੰ ਬਹੁਤ ਯੂਜ਼ ਕਰਨਾ ਪੈਣਾ ਸੀ, ਜਿਹੜਾ ਮੈਨੂੰ ਲੱਗਦਾ ਕਰਨ 'ਚ ਸਫਲ ਹੋਇਆ। ਪਰ ਇਹਦੇ ਬਾਵਜੂਦ ਵੀ ਜੇ ਸੁਖਪਾਲ Khaira ਨੂੰ ਵੋਟ ਪੈ ਰਹੀ ਆ ਤਾਂ ਮੈਂ ਮੰਨਦਾ ਕਿ ਉਹਦਾ ਕਾਰਨ ਸਿੱਧਾ ਤੇ ਸਪਸ਼ਟ ਇਹੀ ਆ ਕਿ ਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਕੁਛ ਉਹਨਾਂ ਨੇ ਕੀਤਾ, ਰਾਹੁਲ ਗਾਂਧੀ ਦਾ ਇੱਕ ਹਾਈ ਕਮਾਨ ਦਾ ਜਿਹੜਾ ਉਹਨਾਂ ਦਾ ਉੱਥੇ ਕਰੇਜ਼ ਹੈ, ਉਹਦੇ ਕਰਕੇ ਇਹ ਵੋਟ ਵੱਧ ਪਊਗੀ। ਔਰ ਦਲਿਤ ਵਰਗ ਦੇ ਵਿੱਚ ਜਿਹੜੀ ਆਪ ਨੂੰ ਲੈ ਕੇ ਨਿਰਾਸ਼ਾ ਕਿ ਸਾਰਾ ਕੁਛ ਹੀ ਹੈ ਜਿਹੜਾ ਉਹ ਇੱਕ ਖਾਸ ਵਰਗ ਨੂੰ ਦੇ ਰਹੀ ਹੈ ਆਮ ਆਦਮੀ ਪਾਰਟੀ, ਤਾਂ ਉਹ ਉਹਦਾ ਇੱਕ ਕਾਰਨ ਬਣੂਗੀ। ਅਦਰਵਾਈਜ਼ ਤਾਂ ਹੋਰ ਇੱਥੇ ਕੁਛ ਮੈਨੂੰ ਦਿਸਦਾ ਨਹੀਂ ਜੀ।
ਤਾਂ ਪ੍ਰੋਫੈਸਰ ਸਾਹਿਬ, ਅਖੀਰ ਤੇ ਸਿਮਰਨਜੀਤ ਸਿੰਘ ਮਾਨ ਸਿਟਿੰਗ ਐਮਪੀ ਨੇ, ਤਾਂ ਕੀ ਲੱਗਦਾ? ਕਿਉਂਕਿ ਸਿਮਰਨਜੀਤ ਸਿੰਘ ਮਾਨ ਵੀ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਇੱਕੋ ਇੱਕ ਸੀਟ ਆ ਜਿੱਥੇ ਇਹ ਲੱਗਦਾ ਵੀ ਹਜੇ ਤੱਕ ਕੁਝ ਵੀ ਡਿਸਾਈਡਡ ਨਹੀਂ ਹੈ, ਕੋਈ ਪੱਖ ਭਾਰੀ ਨਹੀਂ ਲੱਗਦਾ, ਤਿੰਨ ਇੱਕੋ ਜਿਹੇ ਲੱਗਦੇ ਆ। ਸਿਮਰਨਜੀਤ ਸਿੰਘ ਮਾਨ ਵੀ ਪੂਰੀ ਫਾਈਟ ਦੇ ਵਿੱਚ ਨੇ, ਕੀ ਲੱਗਦਾ?
ਦੇਖੋ, ਪਹਿਲਾਂ ਵੇਖੋ ਇਹ ਲੱਗ ਰਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਇੱਕ ਲਹਿਰ ਉੱਠੀ ਆ, ਜਿਹੜੀ ਪਹਿਲਾਂ ਖਡੂਰ ਸਾਹਿਬ ਤੋਂ ਚੱਲੀ, ਉਸ ਤੋਂ ਬਾਅਦ ਉਹ ਫਰੀਦਕੋਟ ਆਈ ਆ, ਤੇ ਉਹ ਲਹਿਰ ਜਾਗੀ, ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਆਪਣੇ Sangrur ਦੇ ਵਿੱਚ ਵੀ ਦਿਖਾਈ ਦੇਵੇਗੀ, ਉਸੇ ਤਰੀਕੇ ਨਾਲ ਮਾਨ ਸਾਹਿਬ ਨੂੰ ਉਹ ਪਾਰ ਲੈ ਜਾਵੇਗੀ। ਪਰ ਗਰਾਊਂਡ ਤੇ ਸਾਨੂੰ ਐਸਾ ਕੁਝ ਦਿਖਾਈ ਨਹੀਂ ਦਿੱਤਾ। ਨੋ ਡਾਊਟ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਹੈਗੀ ਆ, ਖਾਸ ਕਰਕੇ ਯੂਥ ਦੇ ਵਿੱਚ ਬਹੁਤ ਜ਼ਿਆਦਾ ਸਪੋਰਟ ਹੈਗੀ ਆ, ਯੂਥ ਚੱਲ ਰਿਹਾ, ਪਰ ਜਿਹੜੀ ਉਮਰ ਦਰਾਜ ਲੋਕ ਹੈਗੇ ਆ ਉਹਨਾਂ ਦੇ ਵਿੱਚ ਇਸ ਤਰੀਕੇ ਦਾ ਕੋਈ ਮਾਨ ਸਾਹਿਬ ਬਾਰੇ ਕਰੇਜ਼ ਨਹੀਂ ਦਿਖਾਈ ਦਿੱਤਾ। ਇਸ ਤੋਂ ਇਲਾਵਾ ਸਮਾਜ, ਹਾਂ, ਸਮੂਹ ਯੂਥ ਡੈਫੀਨੇਟਲੀ ਹੈ, ਪਰ ਯੂਥ ਦੀ ਜਿਹੜੀ ਹੈਗੀ ਆ ਉਹ ਪੋਪੂਲੇਸ਼ਨ ਕਿੰਨੀ ਆ ਆਪਾਂ ਉਹ ਵੀ ਦੇਖਣੀ ਆ। ਫਿਰ ਕਿ ਜਿਹੜਾ ਮਾਨ ਸਾਹਿਬ ਦਾ ਕਰੇਜ਼ ਆ ਉਹ ਖਾਸ ਇੱਕ ਵਰਗ ਦੇ ਵਿੱਚ ਹੈਗਾ, ਸਿੱਖ ਭਾਈਚਾਰੇ ਦੇ ਵਿੱਚ ਹੈਗਾ। Sangrur ਜਿਹੜਾ ਹੈਗਾ ਉਹ 'ਚ ਆਲਮੋਸਟ ਪੱਚੀ ਪਰਸੈਂਟ ਦੇ ਨੇੜੇ ਤੇੜੇ ਹਿੰਦੂ ਪੋਪੂਲੇਸ਼ਨ ਹੈਗੀ ਆ। ਸੋ ਆਪਾਂ ਇਹ ਮੰਨ ਕੇ ਚੱਲੀਏ ਕਿ ਉਹਨਾਂ ਨੂੰ ਉੱਥੇ ਬਹੁਤ ਘੱਟ ਵੋਟ ਪੈਣੀ ਆ। ਇਸ ਤੋਂ ਇਲਾਵਾ ਦਲਿਤ ਵਰਗ ਦੇ ਵਿੱਚ ਵੀ ਸਿਮਰਨਜੀਤ ਸਿੰਘ ਮਾਨ ਦਾ ਨਹੀਂ ਦਿਖਾਈ ਦਿੱਤੇ। ਤੇ ਆਪਾਂ ਜੇ ਮਲੇਰਕੋਟਲੇ ਨੂੰ ਦੇਖਦੇ ਹਾਂ, ਮਲੇਰਕੋਟਲਾ ਹੁਣ ਤੱਕ ਸਿਮਰਨਜੀਤ ਸਿੰਘ ਮਾਨ ਦਾ ਗੜ੍ਹ ਰਿਹਾ। ਮਲੇਰਕੋਟਲਾ ਉੱਨੀ ਸੌ ਬਾਨਵੇਂ ਤੋਂ ਬਾਅਦ ਬਾਬਰੀ ਮਸਜਿਦ ਜਦੋਂ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਉਹਦੇ ਵਾਸਤੇ, ਉਸ ਤੋਂ ਲਗਾਤਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਂਦਾ ਰਿਹਾ ਹੈਗਾ। ਸੋ ਉਹ ਫੈਕਟਰ ਜਿਹੜਾ ਹੈਗਾ ਇਸ ਵੇਲੇ ਦਿਖਾਈ ਨਹੀਂ ਦਿੱਤਾ। ਇਸ ਵੇਲੇ ਉੱਥੇ ਕਿਉਂਕਿ ਇਹ ਨੈਸ਼ਨਲ ਇਲੈਕਸ਼ਨ ਹੋ ਰਹੀਆਂ ਹੈਗੀਆਂ ਤੇ ਯੂਪੀਏ ਦੀ ਜਿਹੜੀ ਹੈਗੀ ਆ ਉਹਨੂੰ ਸਪੋਰਟ ਹੈਗੀ ਆ, ਇੰਡੀਆ ਗਠਬੰਧਨ ਨੂੰ ਜਿਹੜੀ ਹੈਗੀ ਸਪੋਰਟ ਹੋ ਰਹੀ ਹੈ, ਚਾਹੇ ਉਹ Meet hayer ਨੂੰ ਸਪੋਰਟ ਹੈ ਜਾਂ ਜਾਂ ਆਪਣੇ Khaira ਸਾਹਿਬ ਨੂੰ ਆ। ਸਿਮਰਨਜੀਤ ਸਿੰਘ ਮਾਨ ਨੂੰ ਉੱਥੇ ਉਨੀ ਵੋਟ ਪੈਂਦੀ ਦਿਖਾਈ ਨਹੀਂ ਦਿੱਤੀ, ਉੱਥੇ ਉਹਨਾਂ ਦਾ ਲੈਵਲ ਡਿੱਗਦਾ ਹੈਗਾ। ਫਿਰ ਇੱਕ ਆਪਾਂ ਇੱਕ ਹੋਰ ਫੈਕਟਰ ਜਿਹੜਾ ਇੱਕ ਬੜਾ ਇੰਪੋਰਟੈਂਟ ਰਿਹਾ ਹੁਣ ਤੱਕ, ਉਹ ਹੈਗਾ ਢੀਂਡਸਾ ਪਰਿਵਾਰ, ਕਿ ਢੀਂਡਸਾ ਪਰਿਵਾਰ ਕਿਹਦੀ ਸਪੋਰਟ ਕਰਦਾ ਰਿਹਾ ਹੈਗਾ। ਉਹਨਾਂ ਨੇ ਮਤਲਬ ਇਹ ਉੱਥੋਂ Sangrur ਚੋਂ ਪਤਾ ਲੱਗਦਾ ਰਿਹਾ ਕਿ ਉਦੋਂ ਪਹਿਲੀਆਂ ਪੁਰਾਣੀਆਂ ਜਿਹੜੀਆਂ ਇਲੈਕਸ਼ਨਾਂ ਜਿੱਥੇ ਤਿੰਨ ਵਾਰ ਜਿੱਤੇ ਵੀ ਆ, ਤਾਂ ਢੀਂਡਸਾ ਜਿਹੜਾ ਗਰੁੱਪ ਸੀਗਾ ਉਹ ਕਿਸੇ ਹੱਦ ਤੱਕ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਕਰਦਾ ਰਿਹਾ। ਇਸ ਇਲੈਕਸ਼ਨ ਦੇ ਵਿੱਚ ਸ਼ਾਇਦ ਮਤਲਬ ਉਹ ਜਿਹੜਾ ਢੀਂਡਸਾ ਗਰੁੱਪ ਹੈਗਾ ਉਹ ਉਹਨਾਂ ਦੀ ਥਾਂ ਤੇ ਕਿਸੇ ਹੋਰ ਨੂੰ ਸਪੋਰਟ ਕਰ ਰਿਹਾ ਹੈਗਾ। ਉਹਦੇ ਬਾਰੇ ਉਹ ਸਿਮਰਨਜੀਤ ਸਿੰਘ ਮਾਨ ਨੂੰ ਨਹੀਂ ਕਰ ਰਿਹਾ, ਕਿਸੇ ਹੋਰ ਨੂੰ ਕਰ ਰਿਹਾ। ਸਿਮਰਨਜੀਤ ਸਿੰਘ ਮਾਨ ਉਹਨਾਂ ਦੀਆਂ ਖੁਦ ਦੀਆਂ ਸਟੇਟਮੈਂਟਸ, ਜਿਵੇਂ ਉਹ ਬਿਲਕੁਲ ਹੁਣ ਆਪਾਂ ਵੇਖਿਆ ਬਿਲਕੁਲ ਆਖਰੀ ਦਿਨ 'ਚ ਕਿ ਤੁਸੀਂ ਮੈਨੂੰ ਗਧੇ ਤੇ ਬਿਠਾ ਕੇ ਭੇਜਣਾ ਚਾਹੁੰਦੇ ਹੋ, ਉਹ ਜਿਹੜੀਆਂ ਇਮੋਸ਼ਨਲ ਸਪੀਚਾਂ ਕਰ ਰਹੇ ਆ, ਤੇ ਮੈਨੂੰ ਲੱਗਦਾ ਕਿ ਕਿਸੇ ਤਰੀਕੇ ਦੇ ਨਾਲ ਉਹਨਾਂ ਨੇ ਵੀ ਇੱਕ ਤਰ੍ਹਾਂ ਨਾਲ ਜਿਹੜੀ ਇੱਕ ਜਿੱਤ ਦੀ ਜਿਹੜੀ ਹੈਗੀ ਆਸ ਗਵਾ ਲਈ ਆ। ਇਸ ਦੇ ਇਸ ਦੇ ਬਾਵਜੂਦ ਵੀ ਮੈਂ ਕਹੂੰਗਾ ਕਿ ਅੱਛੀ ਵੋਟ ਲੈ ਜਾਣਗੇ ਉਹ, ਪਰ ਮੈਨੂੰ ਲੱਗਦਾ ਕਿ ਉਹ ਦੋ ਲੱਖ ਤੋਂ ਵੱਧ ਸ਼ਾਇਦ ਉਹਨਾਂ ਵਾਸਤੇ ਅੱਗੇ ਜਾਣਾ ਮੁਸ਼ਕਲ ਹੋਵੇਗਾ।
ਜੀ ਜੀ, ਸ਼ੁਕਰੀਆ, ਸ਼ੁਕਰੀਆ ਪ੍ਰੋਫੈਸਰ ਸਾਹਿਬ। ਸੋ ਤੁਸੀਂ ਲਗਾਤਾਰ Akhar ਦੇ ਨਾਲ ਜੁੜੇ ਰਹੋ, ਹੋਰ ਵੀ ਸੀਟਾਂ ਤੇ ਜਿਹੜੀ ਨਤੀਜੇ ਆਉਣ ਵਾਲੇ ਨੇ ਉਹਨਾਂ ਦੇ ਬਾਰੇ ਤੁਹਾਨੂੰ ਦੱਸਦੇ ਰਹਾਂਗੇ। ਤੁਸੀਂ Akhar ਦੇ ਨਾਲ ਜੁੜੇ ਰਹੋ, ਧੰਨਵਾਦ।